ਮੇਰਾ ਖਿਆਲ ਜੇ ਇਹ ਫਿਲਮ ਅੱਜ ਤੋਂ ਵੀਹ ਸਾਲ ਪਹਿਲਾਂ ਵੀ ਰਿਲੀਜ਼ ਹੁੰਦੀ ਤਾਂ ਵੀ ਲੱਗਣਾ ਸੀ ਕਿ ਅੱਜ ਦੇ ਸਮੇਂ ਦੀ ਗੱਲ ਕਰਦੀ ਹੈ। ਦਸ ਸਾਲ ਬਾਅਦ ਫਿਰ ਇਹੋ ਜਿਹੀ ਫਿਲਮ ਬਣੇਗੀ, ਮੈਨੂੰ ਲੱਗਦਾ ਫਿਰ ਵੀ ਲੋਕ ਕਹਿਣਗੇ ਅੱਜ ਦੇ ਸਮੇਂ ਵਿੱਚ ਇਹ ਫਿਲਮ ਚਾਹੀਦੀ ਹੈ। ਐਜੂਕੇਸ਼ਨ ਸਿਸਟਮ ਦੇ ਉੱਤੇ ਜਾਂ ਸਰਕਾਰਾਂ ਦੀ ਕਮੀ ਦੇ ਉੱਤੇ ਗੱਲ ਨਹੀਂ, ਆਪਣੇ ਅੰਦਰ ਝਾਤੀ ਮਾਰਨ ਲਈ ਵੀ ਕਹਿੰਦੀ ਹੈ, ਮਾਪਿਆਂ ਦੇ ਅੰਦਰ, ਅਧਿਆਪਕਾਂ ਦੇ ਅੰਦਰ। ਜਿਹੜੀ ਪੜ੍ਹਾਈ ਹੈ ਉਹਨੂੰ ਇਸ ਤਰੀਕੇ ਨਾਲ ਪ੍ਰੈਕਟੀਕਲੀ ਪੜ੍ਹਾਇਆ ਜਾਵੇ ਜਿਵੇਂ ਅਸੀਂ ਲੁੱਡੋ ਸਿੱਖ ਜਾਂਦੇ ਹਾਂ, ਜਿਵੇਂ ਅਸੀਂ ਕ੍ਰਿਕਟ ਸਿੱਖਦੇ ਹਾਂ। ਹਰੇਕ ਸਕੂਲ ਲਈ ਲਾਜ਼ਮੀ ਹੋਣੀ ਚਾਹੀਦੀ ਹੈ, ਹਰੇਕ ਅਧਿਆਪਕ ਲਈ, ਹਰੇਕ ਮਾਪੇ ਲਈ ਇਹ ਕੰਪਲਸਰੀ ਹੋਣੀ ਚਾਹੀਦੀ ਹੈ।
Rana Ranbir ਜੀ ਸਾਡੇ ਨਾਲ ਨੇ। ਸਰ, ਤੁਹਾਨੂੰ ਕੀ ਲੱਗਦਾ ਐਜੂਕੇਸ਼ਨ ਨੂੰ ਅ, ਜਿਹੜੀ ਗਵਰਨਮੈਂਟ ਨੂੰ ਜਾਂ ਕਹਿ ਲਓ ਸਿਸਟਮ ਨੂੰ ਕਟਾਕਸ਼ ਕਰਦੀ ਹੈ ਫਿਲਮ ਆਈ ਹੈ, ਕਿਉਂ ਜ਼ਰੂਰੀ ਸੀ ਐਜੂਕੇਸ਼ਨ ਤੇ ਫਿਲਮ ਬਣਨੀ?
ਦੇਖੋ, ਜਦੋਂ ਵੀ ਸਮੇਂ ਦੀਆਂ ਲੋੜਾਂ ਹੁੰਦੀਆਂ ਨੇ, ਕਈ ਵਾਰੀ ਸਾਨੂੰ ਲੱਗਦਾ ਹੈ ਕਿ ਰਾਜਨੀਤੀ ਤੇ ਕੋਈ ਫਿਲਮ ਬਣਦੀ ਹੈ, ਸੋਚ ਕੇ ਤਾਂ ਨਹੀਂ ਬਣਾਈ ਜਾਂਦੀ, ਸਬਜੈਕਟ ਗਾਹੇ ਬਗਾਹੇ ਪੈਦਾ ਹੁੰਦੇ ਰਹਿੰਦੇ ਨੇ। ਮੇਰੇ ਖਿਆਲ ਜੇ ਇਹ ਫਿਲਮ ਅੱਜ ਤੋਂ ਵੀਹ ਸਾਲ ਪਹਿਲਾਂ ਵੀ ਰਿਲੀਜ਼ ਹੁੰਦੀ ਤਾਂ ਵੀ ਲੱਗਣਾ ਸੀ ਕਿ ਅੱਜ ਦੇ ਸਮੇਂ ਦੀ ਗੱਲ ਕਰਦੀ ਹੈ, ਔਰ ਮੈਨੂੰ ਨਹੀਂ ਲੱਗਦਾ ਕਿ ਇੰਨੀ ਛੇਤੀ ਸੁਧਾਰ ਆ ਜਾਊਗਾ। ਦਸ ਸਾਲ ਬਾਅਦ ਫਿਰ ਇਹੋ ਜਿਹੀ ਫਿਲਮ ਬਣੇਗੀ, ਮੈਨੂੰ ਲੱਗਦਾ ਫਿਰ ਵੀ ਲੋਕ ਕਹਿਣਗੇ ਅੱਜ ਦੇ ਸਮੇਂ ਵਿੱਚ ਇਹ ਫਿਲਮ ਚਾਹੀਦੀ ਹੈ। ਬਟ ਰਾਈਟਰ ਉਹੀ ਹੁੰਦਾ ਜਿਹੜਾ ਵਕਤ ਸਿਰ ਤੇ ਗੱਲ ਕਰ ਜਾਂਦਾ। ਸੋ ਇਹਦੇ ਵਿੱਚ ਇਕੱਲੀ ਐਜੂਕੇਸ਼ਨ ਸਿਸਟਮ ਦੇ ਉੱਤੇ ਜਾਂ ਸਰਕਾਰਾਂ ਦੀ ਕਮੀ ਦੇ ਉੱਤੇ ਗੱਲ ਨਹੀਂ, ਆਪਣੇ ਅੰਦਰ ਝਾਤੀ ਮਾਰਨ ਲਈ ਵੀ ਕਹਿੰਦੀ ਹੈ, ਮਾਪਿਆਂ ਦੇ ਅੰਦਰ, ਅਧਿਆਪਕਾਂ ਦੇ ਅੰਦਰ, ਵਿਦਿਆਰਥੀਆਂ ਦੇ ਅੰਦਰ, ਪੰਚਾਇਤਾਂ ਦੇ ਅੰਦਰ, ਸਾਡੇ ਆਮ ਘਰਾਂ ਦੇ ਵਿੱਚ ਅਸੀਂ ਸ਼ਿਕਾਇਤਾਂ ਬਹੁਤ ਕਰਦੇ ਹਾਂ, ਪਰ ਪ੍ਰੈਕਟੀਕਲ ਰੂਪ ਦੇ ਵਿੱਚ ਕੀ ਕਰ ਰਹੇ ਹਾਂ? ਸੋ ਹੁਸ਼ਿਆਰ ਸਿੰਘ ਪ੍ਰੈਕਟੀਕਲ ਰੂਪ ਦੇ ਵਿੱਚ ਕਰਕੇ ਦਿਖਾਉਂਦਾ ਔਰ ਜਿਹੜੀਆਂ ਦਿੱਕਤਾਂ ਨੇ ਉਹਨਾਂ ਨੂੰ ਫੇਸ ਕਰਦਾ ਔਰ ਅੱਗੇ ਵਧਣ ਦਾ ਯਤਨ ਕਰਦਾ, ਇੱਕ ਥਾਂ ਤੇ ਖੜਿਆ ਨਹੀਂ ਹੈ, ਨਦੀ ਵਾਂਗੂ ਵੱਧਦਾ ਰਹਿੰਦਾ। ਔਰ ਤੁਸੀਂ ਵੀ ਜੇ ਤਰੱਕੀ ਕਰਨਾ ਚਾਹੁੰਦੇ ਹੋ ਵਧੀਆ ਪੇਰੈਂਟਿੰਗ ਲਈ, ਵਧੀਆ ਟੀਚਿੰਗ ਲਈ, ਤੁਹਾਨੂੰ ਜ਼ਰੂਰ ਆਪਣੇ ਬੱਚਿਆਂ ਨਾਲ ਫਿਲਮ ਦੇਖਣੀ ਚਾਹੀਦੀ ਹੈ ਔਰ ਖਾਸ ਤੌਰ ਤੇ ਮਾਪਿਆਂ ਤੇ ਅਧਿਆਪਕਾਂ ਦਾ ਜ਼ਰੂਰ ਦੇਖਣੀ ਚਾਹੀਦੀ ਹੈ।
ਅੱਛਾ, ਜੇ ਤੁਹਾਨੂੰ ਅ, ਅਹੁਦਾ ਦਿੱਤਾ ਜਾਵੇ ਕਿ ਤੁਸੀਂ ਐਜੂਕੇਸ਼ਨ ਦੇ ਵਿੱਚ ਕੋਈ ਬਦਲਾਵ ਲੈ ਕੇ ਆਣਾ, ਸਭ ਤੋਂ ਪਹਿਲਾ ਬਦਲਾਵ ਤੁਸੀਂ ਕੀ ਲੈ ਕੇ ਆਓਗੇ?
ਮੈਂ ਜਿਸ ਤਰ੍ਹਾਂ ਦਾ ਹੁਸ਼ਿਆਰ ਸਿੰਘ ਨੇ ਪ੍ਰੈਕਟੀਕਲ ਸਿਸਟਮ ਸ਼ੁਰੂ ਕੀਤਾ, ਜਿਸ ਤਰ੍ਹਾਂ ਦਾ ਮਾਡਲ ਕੱਢਣਾ, ਬੱਚਿਆਂ ਨੂੰ ਕਿਤਾਬਾਂ ਦੇ ਭਾਰ ਤੋਂ ਲਾਹ ਕੇ ਉਹਨਾਂ ਨੂੰ ਜ਼ਿੰਦਗੀ ਦੇ ਨਾਲ ਜੋੜ ਕੇ ਔਰ ਜਿਹੜੀ ਪੜ੍ਹਾਈ ਹੈ ਉਹਨੂੰ ਇਸ ਤਰੀਕੇ ਨਾਲ ਪ੍ਰੈਕਟੀਕਲੀ ਪੜ੍ਹਾਇਆ ਜਾਵੇ ਜਿਵੇਂ ਅਸੀਂ ਲੁੱਡੋ ਸਿੱਖ ਜਾਂਦੇ ਹਾਂ, ਜਿਵੇਂ ਅਸੀਂ ਕ੍ਰਿਕਟ ਸਿੱਖਦੇ ਹਾਂ, ਜਿਵੇਂ ਅਸੀਂ ਕੋਈ ਬਾਤ ਸੁਣਾਉਣੀ ਸਿੱਖਦੇ ਹਾਂ, ਜਿਵੇਂ ਅਸੀਂ ਮਿਊਜ਼ਿਕ ਨੂੰ ਇੰਜੋਏ ਕਰਦੇ ਹਾਂ, ਐਂ ਬੱਚਾ ਮੈਥ ਨੂੰ, ਸਾਇੰਸ ਨੂੰ ਇੰਜੋਏ ਕਰੇ ਔਰ ਆਪਣੀ ਭਾਸ਼ਾ ਦੇ ਵਿੱਚ ਸਾਇੰਸ ਪੜ੍ਹਾਈ ਜਾਵੇ, ਆਪਣੀ ਭਾਸ਼ਾ ਦੇ ਵਿੱਚ ਮੈਥ ਪੜ੍ਹਾਇਆ ਜਾਵੇ, ਤਾਂ ਅਸੀਂ ਉਹਨੂੰ ਵੱਧ ਤਰੀਕੇ ਨਾਲ ਵਧੀਆ ਗ੍ਰਹਿਣ ਕਰਦੇ ਹਾਂ। ਔਰ ਅੱਜ ਤੱਕ ਜਿੰਨੇ ਨੋਬਲ ਪ੍ਰਾਈਜ਼ ਮਿਲੇ ਨੇ, ਚਾਹੇ ਫਿਜ਼ਿਕਸ ਵਿੱਚ, ਚਾਹੇ ਮੈਥ ਵਿੱਚ, ਚਾਹੇ ਕੈਮਿਸਟਰੀ, ਚਾਹੇ ਕਿਸੇ ਵੀ, ਚਾਹੇ ਲਿਟਰੇਚਰ 'ਚ, ਉਹਨੂੰ ਹੀ ਮਿਲਿਆ ਜਿਹੜਾ ਆਪਣੀ ਲੈਂਗੁਏਜ ਦੇ ਵਿੱਚ, ਆਪਣੀ ਭਾਸ਼ਾ ਵਿੱਚ ਕੰਮ ਕਰਦਾ। ਸੋ ਆਪਣੀ ਭਾਸ਼ਾ ਦੇ ਉੱਤੇ ਫੇਥ ਕਰਨਾ ਔਰ ਆਸਾਨ ਕਿਤਾਬਾਂ ਦਾ ਬੋਝ ਲਾਹ ਕੇ ਆਸਾਨ ਤਰੀਕੇ ਨਾਲ ਸਮਝਾਉਣਾ, ਫਿਰ ਮੈਂ ਇਸ ਤਰ੍ਹਾਂ ਦਾ ਸਿਸਟਮ ਖੜ੍ਹਾ ਕਰੂੰਗਾ।
ਤੁਹਾਨੂੰ ਲੱਗਦਾ ਕਿ ਇਹ ਫਿਲਮ ਨੂੰ ਸਕੂਲਾਂ ਵਿੱਚ ਦਿਖਾਉਣਾ ਜ਼ਰੂਰੀ ਹੈ?
ਹਰੇਕ ਸਕੂਲ ਲਈ ਲਾਜ਼ਮੀ ਹੋਣੀ ਚਾਹੀਦੀ ਹੈ, ਹਰੇਕ ਅਧਿਆਪਕ ਲਈ, ਹਰੇਕ ਮਾਪੇ ਲਈ ਇਹ ਕੰਪਲਸਰੀ ਹੋਣੀ ਚਾਹੀਦੀ ਹੈ। ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰੂੰਗਾ ਕਿ ਇਹਨੂੰ ਟੈਕਸ ਫ੍ਰੀ ਕਰਕੇ ਸਕੂਲਾਂ ਦੇ ਵਿੱਚ ਇੱਕ ਨੋਟਿਸ ਕੱਢਿਆ ਜਾਵੇ, ਜਿਹੜੀ ਡਾਕ ਦਿੰਦੇ ਆ ਨਾ ਵਾਰ-ਵਾਰ, ਇੱਕ ਡਾਕ ਭੇਜੀ ਜਾਵੇ ਕਿ ਬੱਚਿਆਂ ਨੂੰ ਇਹ ਫਿਲਮ ਜ਼ਰੂਰ ਦਿਖਾ ਕੇ ਲੈ ਕੇ ਆਓ।
Thank you so much, thank you sir.